ਤੇ ਪਠਾਣਾ ਨੇ ਦੇਖਿਆ ਵੀ ਗੁਰੂ ਦਾ ਖਾਲਸਾ ਬੈਠਾ, ਗੁਰੂ ਦਾ ਖਾਲਸਾ। ਇੱਕ ਪਠਾਨ ਦੂਜੇ ਪਠਾਨ ਨੂੰ ਆਵਾਜ਼ ਮਾਰਦਾ, ਕਹਿੰਦਾ ਵੀਰਿਆ ਝਾੜੀਆਂ ਹਿੱਲੀਆਂ, ਮੈਨੂੰ ਲੱਗਿਆ ਕਿ ਇਹਨਾਂ ਝਾੜੀਆਂ ਦੇ ਵਿੱਚ ਕੋਈ ਲੁੱਕ ਕੇ ਬੈਠਾ, ਲੁੱਕ ਕੇ। ਜਦੋਂ ਪਹਿਲੇ ਪਠਾਨ ਨੇ ਇਹ ਗੱਲ ਆਖੀ ਨਾ ਵੀ ਝਾੜੀਆਂ ਦੇ ਵਿੱਚੋਂ ਕੋਈ ਲੁੱਕ ਕੇ ਬੈਠਾ, ਤੇ ਦੂਜੇ ਪਠਾਨ ਨੇ ਆਖਿਆ ਮੈਨੂੰ ਲੱਗਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਹੋਵੇਗਾ। ਜਦੋਂ ਇਹ ਗੱਲ ਆਖੀ ਤੇ ਪਹਿਲਾ ਪਠਾਨ ਕਹਿੰਦਾ ਓਏ ਤੈਨੂੰ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਨੂੰ ਤੇ ਖਾਨ ਬਹਾਦਰ ਜ਼ਕਰੀਆ ਖਾਨ ਨੇ ਕਦੋਂ ਦਾ ਖਤਮ ਕਰ ਦਿੱਤਾ। ਉਹਨੇ ਐਲਾਨ ਕੀਤਾ, ਮੈਂ ਜਿਮੀ ਅਸਮਾਨ ਉਲਟਾਵਾਂ ਧਰਤੀ ਪਾੜ ਕੇ, ਮੈਂ ਲਾਵਾਂਗਾ ਅੱਗ ਘਰਾਂ ਨੂੰ ਰੱਖਣੇ ਸਭ ਸਾੜ ਕੇ, ਬਾਂਹ ਸਰਾਣੇ ਰੱਖ ਸੌ ਜਿਆਂ ਸਿੰਘਾਂ ਨੂੰ ਗੱਡੀ ਉਹਨੇ ਐਲਾਨ ਕੀਤਾ ਮੈਂ ਕੋਈ ਸਿੰਘ ਜਿਉਂਦਾ ਨਹੀਂ ਰਹਿਣ ਦੇਣਾ।
ਚਾੜ ਕੇ।
ਤੇ ਐਲਾਨ ਇੱਕ ਇਹ ਵੀ ਕੀਤਾ, ਕਹਿੰਦਾ ਜਿਨ ਕੇ ਸਿਰ ਪਰ ਹੈ ਕੇਸ, ਰਹਿਣ ਨਹੀਂ ਦੇਣੇ ਆਪਣੇ ਦੇਸ਼। ਜਦੋਂ ਇਹ ਗੱਲ ਆਖੀ ਗੁਰੂ ਪਿਆਰ ਵਾਲਿਓ, ਤੇ ਪਠਾਨ ਕਹਿੰਦਾ ਵੀ ਮੈਨੂੰ ਤੇ ਲੱਗਦੇ ਆ ਕੋਈ ਬਹਿਰੂਪੀਏ ਹੋਣੇ ਆ। ਨਾਲ ਦੀ ਨਾਲ ਆਖਣ ਲੱਗਾ, ਕਹਿੰਦਾ ਹੁਣ
ਡਰਦਾ ਮਾਰਾ ਖਾਲਸਾ ਦਿਖਦਾ ਨਹੀਂ, ਜਿਹੜਾ ਕਲਗੀਆਂ ਵਾਲੇ ਬਾਪੂ ਨੇ ਸਜਾਇਆ ਸੀ,
ਬੜੀਆਂ ਬੜੀਆਂ ਡੀਂਗਾਂ ਮਾਰਦਾ ਸੀ, ਉਹ ਖਾਲਸਾ ਜ਼ਕਰੀਆ ਖਾਨ ਨੇ ਖਤਮ ਕਰ ਦਿੱਤਾ। ਨਾਲ ਲੱਗਦੇ ਮਾਰਿਆ ਤਾਨਾ, ਕਹਿੰਦਾ ਜੇ ਕਿਤੇ ਕੋਈ ਖਾਲਸਾ ਹੋਵੇਗਾ ਵੀ ਨਾ, ਤੇ ਡਰਦੇ ਮਾਰੇ ਬੀਕਾਨੇਰ ਦੇ ਜੰਗਲਾਂ ਵਿੱਚ ਤੇ ਕਾਹਨੂਵਾਲ ਦੇ ਛੰਭਾਂ ਵਿੱਚ ਲੁੱਕ ਕੇ ਬੈਠਾ ਹੋਵੇਗਾ।
ਹਾਂ।
ਇਹ ਗੱਲਾਂ ਸੁਣੀਆਂ ਝਾੜੀਆਂ ਦੇ ਵਿੱਚ ਬੈਠੇ ਦੋ ਗੁਰੂ ਦੇ ਪਿਆਰਿਆਂ ਨੇ।
ਇੱਕ ਦਾ ਨਾਮ ਹੈ ਭਾਈ ਸਾਹਿਬ ਭਾਈ ਬੋਤਾ ਸਿੰਘ ਤੇ ਦੂਜੇ ਦਾ ਨਾਮ ਹੈ ਭਾਈ ਸਾਹਿਬ ਭਾਈ ਗਰਜਾ ਸਿੰਘ।
ਵਾਹ ਜੀ ਵਾਹ,
ਜਦੋਂ ਸੁਣੀ ਆਵਾਜ਼ ਝਾੜੀਆਂ ਦੇ ਵਿੱਚੋਂ ਗੱਲਾਂ ਕਰਨ ਲੱਗੇ। ਬੋਤਾ ਸਿੰਘ ਕਹਿੰਦਾ ਗਰਜਾ ਸਿਆਂ,
ਸੁਣਿਆ ਇਹਨਾਂ ਪਠਾਣਿਆਂ ਨੇ ਸਾਨੂੰ ਤਾਨਾ ਮਾਰਿਆ, ਤਾਨਾ। ਇੱਕ ਗੱਲ ਯਾਦ ਰੱਖਣਾ, ਸਿਆਣੇ ਆਖਦੇ ਆ ਜੇ ਮਰਦ ਨੂੰ ਤਾਨਾ ਵੱਜ ਜਾਵੇ, ਲੱਕੜ ਨੂੰ ਫਾਨਾ ਵੱਜ ਜਾਵੇ, ਉਹ ਬਹੁਤਾ ਚਿਰ ਜੀਵਿਆ ਨਹੀਂ ਕਰਦੇ।
ਸੱਚ ਹੈ ਬਾਈ।
ਜਦੋਂ ਵੱਜਿਆ ਤਾਨਾ ਦੋਨੋਂ ਸਿੰਘਾਂ ਨੂੰ, ਵੀ ਸਿੱਖ ਤੇ ਡਰਦੇ ਮਾਰੇ ਝਾੜੀਆਂ ਦੇ ਵਿੱਚ ਲੁੱਕ ਕੇ ਬੈਠੇ ਆ, ਜਾਂ ਕਾਹਨੂਵਾਲ ਦੇ ਛੰਭਾਂ ਵਿੱਚ ਜਾਂ ਬੀਕਾਨੇਰ ਦੇ ਜੰਗਲਾਂ ਵਿੱਚ ਚਲੇ ਗਏ ਆ। ਦੋਵੇਂ ਸਿੰਘ ਆ ਗਏ ਬਾਹਰ।
ਇਹਨਾਂ ਦੇ ਹੱਥਾਂ ਵਿੱਚ ਕਿਰਪਾਨਾਂ ਨਹੀਂ ਹੈ, ਇਹਨਾਂ ਦੇ ਹੱਥਾਂ ਵਿੱਚ ਹੈ ਮੋਟੇ-ਮੋਟੇ ਸਲੋਤਰੇ।
ਵਾਹ ਵਾਹ ਜੀ
ਉਹ ਸਲੋਤਰੇ ਵੀ ਨੇ ਕਿੱਕਰ ਦੇ ਜਿਹੜੇ ਅਣ ਘੜੇ ਹੋਏ ਨੇ। ਆਣ ਕੇ ਪਠਾਣਾ ਨੂੰ ਲਲਕਾਰ ਪਾਈ, ਉਹ ਕਹਿੰਦਾ ਪਠਾਣੋ ਰੁਕੋ, ਤੁਸੀਂ ਆਖਦੇ ਹੋ ਕਲਗੀਧਰ ਮਹਾਰਾਜ ਦਾ ਖਾਲਸਾ ਮੁੱਕ ਗਿਆ, ਪਰ ਖਾਲਸਾ ਨਾ ਕਦੇ ਮੁੱਕ ਸਕਦਾ, ਨਾ ਕਦੇ ਝੁੱਕ ਸਕਦਾ। ਇਹਨੂੰ ਝੁਕਾਉਣ ਵਾਲੇ ਝੁੱਕ ਗਏ, ਇਹਨੂੰ ਮੁਕਾਉਣ ਵਾਲੇ ਮੁੱਕ ਗਏ। ਬਥੇਰੇ ਆਏ ਨਾਦਰ ਵਰਗੇ, ਬਥੇਰੇ ਆਏ ਅਬਦਾਲੀ ਵਰਗੇ। ਓਏ ਟਿੱਲ ਲਾ ਕੇ ਦੇਖ ਲਿਆ, ਖਾਲਸਾ ਤੇ ਨੀਹਾਂ ਵਿੱਚ ਖੜਿਆ ਵੀ ਜਕਾਰੇ ਛੱਡਦਾ, ਜਕਾਰੇ।
ਵਾਹ ਵਾਹ।
ਜਦੋਂ ਇਹ ਗੱਲ ਆਖੀ ਤੇ ਪਠਾਣਾ ਨੂੰ ਭੱਜਦਿਆਂ ਰਾਹ ਨਹੀਂ ਲੱਭਿਆ।
ਦੋਨੋਂ ਸਿੰਘ ਕਹਿਣ ਲੱਗੇ, ਵੀਰਿਆ ਕਰ ਲੈ ਤਿਆਰੀ, ਕੱਲ ਨੂੰ ਨੂਰਦੀਨ ਦੀ ਸਰਾਂ ਦੇ ਕੋਲ ਸੜਕ ਤੇ ਖੜ ਕੇ ਸਿੰਘਾਂ ਨੇ ਲਾਉਣਾ ਨਾਕਾ, ਤੇ ਇਹ ਹੈ ਪਹਿਲਾ ਟੋਲ ਪਲਾਜ਼ਾ। ਟੋਲ ਪਲਾਜ਼ੇ ਤਾਂ ਅਸੀਂ ਬੜੇ ਲੰਘਦੇ ਆ। ਕੋਈ ਕਹਿੰਦਾ ਜੀ ਆ ਕਾਰ ਦੇ ਸੱਠ ਰੁਪਈਏ ਪਰਚੀ ਆ, ਕੋਈ ਕਹਿੰਦਾ ਜੀ ਟਰੱਕ ਦੀ ਪੰਜ ਸੌ ਰੁਪਈਆ ਪਰਚੀ ਆ, ਪਰ ਸਿੰਘ ਲੱਗੇ ਆ ਪਹਿਲਾ ਟੋਲ ਪਲਾਜ਼ਾ ਲਾਣ। ਸੱਚ ਸਿਆਣੇ ਆਖਦੇ, ਜੋ ਮਰਦ ਨੂੰ ਤਾਨਾ, ਲੱਕੜ ਨੂੰ ਜਿਵੇਂ ਚੀਰਦਾ ਲੋਹੇ ਦਾ ਫਾਨਾ। ਭਰਤਗੜ੍ਹ ਵਾਲਿਆ ਗੱਲ ਸੱਚੀ ਏ। ਕਿਹੜੀ? ਸਿੰਘ ਨਹੀਂ ਡਰਦੇ ਮੌਤ ਕੋਲੋਂ, ਕਿਉਂਕਿ ਇਹ ਤਾਂ ਆਖਦੇ ਆ ਹੋਣੀ ਵੀ ਸਾਨੂੰ ਟੱਕਰੀ ਏ। ਜਿਸ ਤਰ੍ਹਾਂ ਦੋਨੋਂ ਸੂਰਮਿਆਂ ਨੇ ਆਪਣੇ ਹੱਥ ਵਿੱਚ ਫੜ ਕੇ ਸਲੋਤਰੇ ਮੋਟੇ ਮੋਟੇ ਉਹਨਾਂ ਪਠਾਣਾਂ ਦੇ ਅੱਗੇ ਇੱਕ ਬਾਜ਼ੀ ਪਾਈ ਆ। ਕੀ ਆਖਦੇ ਆ? ਕਹਿੰਦੇ ਚੱਲ ਜਾਲਮ ਨੂੰ ਦੱਸੀਏ ਸਿੰਘ
ਨਹੀਂ ਉਹ ਹਾਰੇ।
ਹੋ
ਹੋ ਬੋਲ ਰਾਹੀਆਂ ਦਾ ਹੋ ਪੁਰਾ ਜਦ ਕੰਨੀ ਸੁਣਿਆ, ਹੋ ਹੁਣ ਖੋਲਿਆ ਖਾਲਸੇ ਜਦ ਸੁਪਨਾ ਬੁਣਿਆ, ਹੋ ਹੁਣ ਖੋਲਿਆ ਖਾਲਸੇ ਜਦ ਸੁਪਨਾ ਬੁਣਿਆ।
ਵੈਰੀ ਸੱਦਣ ਵਾਸਤੇ, ਵੈਰੀ ਸੱਦਣ ਵਾਸਤੇ ਕਰ ਲੈ ਤਿਆਰੇ। ਚੱਲ ਜਾਲਮ ਨੂੰ, ਚੱਲ ਜਾਲਮ ਨੂੰ, ਚੱਲ ਜਾਲਮ ਨੂੰ ਦੱਸੀਏ ਸਿੰਘ ਨਹੀਂ ਉਹ ਹਾਰੇ। ਹੋ
ਚੱਲ ਜਾਲਮ ਨੂੰ ਦੱਸੀਏ ਸਿੰਘ ਨਹੀਂ ਉਹ ਹਾਰੇ। ਹੋ ਤੇਗਾਂ ਉੱਤੇ ਨੱਚ ਕੇ ਇਤਿਹਾਸ ਜੋ ਘੜਿਆ, ਹੋ ਗਾਟਾ ਲਾਉਣ।
ਉਸ ਦਾ ਜੋ ਮੂਹਰੇ ਅੜਿਆ ਹੋ, ਗਾਟਾ ਲਾਉਣਾ ਉਸ ਦਾ ਜੋ ਮੂਹਰੇ ਅੜਿਆ।
ਦਿਨੇ ਦਿਖਾਉਣੇ ਵੈਰੀ ਨੂੰ, ਦਿਨੇ ਵਿਖਾਉਣੇ ਵੈਰੀ ਨੂੰ ਚਮਕੀਲੇ ਤਾਰੇ। ਚੱਲ ਜਾਲਮ ਨੂੰ, ਚੱਲ ਜਾਲਮ ਨੂੰ, ਚੱਲ ਜਾਲਮ ਨੂੰ ਦੱਸੀਏ
ਸਿੰਘ ਨਹੀਂ ਉਹ ਹਾਰੇ ਹੋ, ਚੱਲ ਜਾਲਮ ਨੂੰ ਦੱਸੀਏ ਸਿੰਘ ਨਹੀਂ ਉਹ ਹਾਰੇ। ਹੋ ਵੈਰੀ ਜਿਹੜੇ ਟਿੱਚਰਾਂ ਨੇ ਸਾਨੂੰ ਕਰਦੇ ਹੋ, ਚੱਲ ਕਿਲਕਦੇ ਦੱਸੀਏ ਸਿੰਘ ਨਹੀਂ ਉਹ ਡਰਦੇ ਹੋ, ਚੱਲ ਨਿਕਲ ਕੇ ਦੱਸੀਏ ਸਿੰਘ ਨਹੀਂ ਉਹ ਡਰਦੇ।
ਰਾਹ ਰੋਕ ਕੇ ਦੱਸੀਏ, ਰਾਹ ਰੋਕ ਕੇ ਦੱਸੀਏ ਕੁਝ ਆਪਣੇ ਬਾਰੇ। ਚੱਲ ਜਾਲਮ ਨੂੰ, ਚੱਲ ਜਾਲਮ ਨੂੰ, ਚੱਲ ਜਾਲਮ ਨੂੰ ਦੱਸੀਏ
ਸਿੰਘ ਨਹੀਂ ਉਹ ਹਾਰੇ, ਚੱਲ ਜਾਲਮ ਨੂੰ ਦੱਸੀਏ ਸਿੰਘ ਨਹੀਂ ਉਹ ਹਾਰੇ। ਹੋ ਸੱਚ ਸਿਆਣੇ ਆਖਦੇ ਜੇ ਮਰਦ ਨੂੰ ਤਾਨਾ, ਹੋ ਲੱਕੜ ਨੂੰ ਜਿਵੇਂ ਚੀਰਦਾ ਲੋਹੇ ਦਾ ਫਾਨਾ।
ਹੋ ਹੋ
ਹੋ ਸੱਚ ਸਿਆਣੇ ਆਖਦੇ ਜੋ ਮਰਦ ਨੂੰ ਤਾਨਾ, ਲੱਕੜ ਨੂੰ ਜਿਵੇਂ ਚੀਰਦਾ ਲੋਹੇ ਦਾ ਫਾਨਾ, ਹੋ ਲੱਕੜ ਨੂੰ ਜਿਵੇਂ ਚੀਰਦਾ ਲੋਹੇ ਦਾ ਫਾਨਾ। ਸੱਚ Bharatgarh ਵਾਲਿਆ, ਸੱਚ Bharatgarh ਵਾਲਿਆ, ਲਾਲਾਂ ਦੇ ਲਾਰੇ। ਚੱਲ ਜਾਲਮ ਨੂੰ, ਚੱਲ ਜਾਲਮ ਨੂੰ, ਚੱਲ ਜਾਲਮ ਨੂੰ ਦੱਸੀਏ ਸਿੰਘ ਨਹੀਂ ਓ ਹਾਰੇ। ਚੱਲ ਜਾਲਮ ਨੂੰ ਦੱਸੀਏ ਸਿੰਘ ਨਹੀਂ ਓ ਹਾਰੇ। ਚੱਲ ਜਾਲਮ ਨੂੰ ਦੱਸੀਏ ਸਿੰਘ ਨਹੀਂ ਓ ਹਾਰੇ।
ਚੱਲ ਜਾਲਮ ਨੂੰ ਦੱਸੀਏ ਸਿੰਘ ਨਹੀਂਓ ਹਾਰੇ। ਗੁਰੂ ਪਿਆਰ ਵਾਲਿਓ, ਐਵੇਂ ਕੋਈ ਟਿੱਚਰ ਮਾਰ ਜਾਵੇ ਵੀ ਗੁਰੂ ਦਾ ਖਾਲਸਾ ਖਤਮ ਹੋ ਗਿਆ, ਨਾ ਇਹ ਕਦੇ ਪਹਿਲਾਂ ਮੁੱਕਿਆ ਤੇ ਨਾ ਕਦੇ ਅੱਜ ਮੁੱਕ ਸਕਦਾ, ਕਿਉਂਕਿ ਅਸੀਂ ਉਹ ਅਣਿਆਲੇ ਤੀਰ ਹਾਂ ਜੋ ਕਦੇ ਨਾ ਲੰਘ ਜਾਈਏ ਵੈਰੀ ਦੀ ਹਿੱਕ ਪਾੜ ਕੇ। ਸੱਚੀ ਗੱਲ ਹੈ ਚੀਮਿਆਂ, ਸਾਡੇ ਤੇ ਢੁਕੇ, ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ ਨਾ ਮੁੱਕੇ।
ਮੁੱਕੇ।
ਉਹ ਕਹਿੰਦੇ ਸੀ ਜ਼ਕਰੀਆ ਖਾਨ ਨੇ ਐਲਾਨ ਕੀਤਾ, ਕਈ ਚਰਖ ਕਈ ਫਾਂਸੀ ਚਾੜੇ, ਕਈ ਤੋਪਨ ਕਈ ਛੁਰੀ ਕਟਾਰੇ, ਕਈਆਂ ਨੇ ਕੈ ਸਿਰ ਮੁਗਲੀ ਕੱਟੈ, ਕਈ ਡੋਬੇ ਕਈ ਘਸੀਟ ਸੋ ਸੁੱਟੈ, ਬੱਬੇ ਟੰਗੇ ਬੰਦੂਖਨ ਦੇ ਮਾਰ, ਕੌਣ ਗਣੈ ਜੋ ਮਾਰੇ ਹਜ਼ਾਰ। ਭਾਂਤ ਭਾਂਤ ਕਰ ਪਕੜ ਬਹਾਏ, ਸਾਥ ਤੇਗਨ ਕੇ ਸੀਸ ਉਡਵਾਏ, ਕਿਸੇ ਖੱਲ ਕਿਸੇ ਅੱਖ ਕਢਵਾਏ, ਕੇਸਨ ਵਾਲੋ ਜੋ ਨਰ ਹੋਈ, ਬਾਲ ਬਿਰਧ ਲਬ ਛੱਡੈ ਨਾ ਕੋਈ।
ਕੋਈ।
ਉਸ ਵੇਲੇ ਸਰਕਾਰ ਨੇ ਐਲਾਨ ਕੀਤਾ, ਜੇ ਕਿਸੇ ਸਿੱਖ ਦੇ ਸਿਰ ਤੇ ਕੇਸ ਦਿਖਿਆ ਉਹਨੂੰ ਘਰਾਂ ਵਿੱਚੋਂ ਚੱਕ ਲਿਆਓ। ਇਹ ਨਾਰਾ ਬੁਲੰਦ ਹੋ ਗਿਆ ਤੇ ਗੁਰੂ ਪਿਆਰ ਵਾਲਿਓ ਕੌਮ ਦਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ। ਉਹ ਤਸੀਹੇ ਭਾਈ ਤਾਰੂ ਸਿੰਘ ਵਰਗੇ ਕਿਰਤ ਵਰਤ ਕਰਦੇ ਘਰਾਂ ਵਿੱਚੋਂ ਚੁੱਕ ਲਏ, ਉਹਨਾਂ ਦੀਆਂ ਖੋਪਰੀਆਂ ਉਤਾਰ ਦਿੱਤੀਆਂ ਗਈਆਂ। ਗੁਰੂ ਪਿਆਰ ਵਾਲਿਓ ਭਾਈ ਸਾਹਿਬ ਭਾਈ ਮਨੀ ਸਿੰਘ ਵਰਗੇ, ਜਿਨ੍ਹਾਂ ਦੇ ਅਨੇਕਾਂ ਟੁਕੜੇ ਕਰਕੇ ਇਸ ਜ਼ਕਰੀਆ ਖਾਨ ਵਰਗੇ ਪਾਪੀ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ।
ਵਾਹਿਗੁਰੂ
ਤੇ ਉਹ ਸੂਰਮੇ ਜਿਹੜੇ ਘਰਾਂ ਤੋਂ ਗਏ, ਉਹਨਾਂ ਦੀਆਂ ਮਾਵਾਂ ਅੱਜ ਵੀ ਆਪਣੇ ਪੁੱਤ ਉਡੀਕ ਰਹੀਆਂ।
ਜੀ।
ਭਾਵੇਂ ਸਮਾਂ ਅੱਜ ਦਾ ਹੋਵੇ, ਭਾਵੇਂ ਸਮਾਂ ਉਸ ਵੇਲੇ ਦਾ ਹੋਵੇ, ਸਰਕਾਰਾਂ ਸਿੱਖਾਂ ਦੀਆਂ ਦੁਸ਼ਮਣ ਰਹੀਆਂ। ਉਹ ਦੁਸ਼ਮਣ ਇਸ ਰੂਪ ਦੀਆਂ ਨਹੀਂ ਰਹੀਆਂ, ਦੁਸ਼ਮਣ ਰਹੀਆਂ ਵਿਚਾਰਧਾਰਾ ਦੀਆਂ, ਕਿਉਂਕਿ ਵਿਚਾਰਧਾਰਾ ਸਿੱਖਾਂ ਦੀ ਉਹ ਹੈ, ਇਹ ਮੰਗਦੇ ਆ ਆਪਣੇ ਹੱਕ, ਤੇ ਜਿਹੜਾ ਮੰਗਦਾ ਹੱਕ ਸਰਕਾਰ ਉਹਨੂੰ ਆਖਦੀ ਆ ਅੱਤਵਾਦੀ, ਇਹ ਵੱਖਵਾਦੀ, ਇਹ ਸਤਵਾਦੀ, ਇਹਨਾਂ ਨੂੰ ਇੱਥੇ ਰਹਿਣ ਨਾ ਦਿਓ। ਤੇ ਉਸ ਵੇਲੇ ਵੀ ਸਿੱਖਾਂ ਦਾ ਖੁਰਾ ਖੋਜ ਮਟਾਇਆ ਸੀ ਜ਼ਕਰੀਆ ਖਾਨ ਨੇ। ਪਰ ਅੱਜ ਦੋ ਸਿੰਘਾਂ ਨੂੰ ਵੱਜਿਆ ਪਠਾਣਾ ਵੱਲੋਂ ਤਾਨਾ, ਤੇ ਜਦੋਂ ਤਾਨਾ ਸੁਣਿਆ ਤੇ ਆਪਣੇ ਹੱਥਾਂ ਵਿੱਚ ਫੜ ਲਏ ਸਲੋਤਰੇ, ਆ ਗਏ ਆ ਸੜਕ ਤੇ, ਜਰਨੈਲੀ ਸੜਕ ਤੇ, ਆਪਣੇ ਹੱਥਾਂ ਵਿੱਚ ਫੜੇ ਆ ਸਲੋਤਰੇ, ਤੇ ਇਹਨਾਂ ਨੇ ਮਸੂਲ ਲਾਇਆ, ਮਸੂਲ ਜਿਹਨੂੰ ਕਹਿੰਦੇ ਆ ਚੁੰਗੀ। ਇਹਨਾਂ ਆਖਿਆ।